ਜਨਾਬ, ਮੈਂ ਆਪਣੇ ਵਕੀਲ ਨਾਲ ਕੱਲਿਆਂ 'ਚ ਗੱਲ ਕਰ ਲਾਂ?
ਨਹੀਂ।
ਮੇਰਾ ਕਸੂਰ ਕੀ ਹੈ, ਦੱਸ?
ਤੇਰਾ ਇੱਕ ਕਸੂਰ ਹੋਵੇ ਤਾਂ ਦੱਸਾਂ।
ਜਨਾਬ, ਫਿਰ ਤੁਸੀਂ ਮੈਨੂੰ ਪੰਜ ਕੁ ਮਿੰਟ ਦਿਓ, ਮੈਂ ਇੱਧਰ ਦੀਵਾਲੀ ਬੰਪਰ ਪਾ ਕੇ ਆਇਆ, ਤੁਸੀਂ ਇੱਥੇ ਖੜੋ, ਮੈਂ ਆ ਗਿਆ।
A few moments later.
ਪਿਓ ਸਭ ਕੋਲ ਸੀ ਕਾਲੀ, ਪਿੱਛੇ ਪੁਲਿਸ ਲੱਗੀ ਸੀ ਬਾਲੀ, ਨਹਿਰੋਂ ਪਾਰ ਹੋ ਗਿਆ ਪਠਾਣ ਮਾਜਰਾ, ਗੱਡੀ ਤੇ ਫਰਾਰ ਹੋ ਗਿਆ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ, ਜ਼ਮੀਨ ਦੇ ਵੀ ਦੇਊਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਊਂਗਾ।
अरे कहना क्या चाहते हो?
ਤੇ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਤੋ ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਾ।
ਦੇਖੋ ਜੀ, ਜੋ ਪੰਜਾਬ ਦੇ ਹਾਲਾਤ ਨੇ ਉਹ ਰੱਬ ਵੱਲੋਂ ਨਹੀਂ, ਸਰਕਾਰ ਦੀ ਅਣਗਹਿਲੀ ਨਾਲ ਹੋਇਆ। ਤੇ ਕਹਿੰਦੇ ਦਿੱਲੀ ਦੇ ਲਾਲਾ ਜੀ ਵੀ ਆਏ ਸੀਗੇ, ਪਰ ਉਹਨਾਂ ਨਾਲ ਆਹ ਹੋਇਆ। ਆਏ ਤਾਂ ਵੈਸੇ ਹੜ੍ਹ ਪੀੜਤਾਂ ਲਈ ਮਦਦ ਕਰਨ ਸੁਖਬੀਰ ਬਾਦਲ ਵੀ ਸੀਗੇ, ਉਹਨਾਂ ਨਾਲ ਆਹ ਹੋਇਆ।
ਬੇ ਕੀ ਦੱਸਾਂ ਭਰਾਵਾ, ਮੈਂ ਤਾਂ ਪੱਲੀ ਵਿਛਾਈ ਸੀ ਛੱਤ ਉੱਤੇ ਵੀ ਕੁਝ ਦੇ ਕੇ ਜਾਣਗੇ, ਮਰ ਜਾਣੇ ਦੋ ਬੋਤਲਾਂ ਪਾਣੀ ਦੀਆਂ ਸੁੱਟ ਗਏ, ਉਹ ਵੀ ਪਾਣੀ ਦੇ ਵਿੱਚ ਹੀ।
ਮੈਨੂੰ ਤਾਂ ਲੱਗਦਾ ਦੋਸਤੋ, ਇਹ ਕੁਦਰਤੀ ਆਫਤ ਨਾਲ ਸਾਨੂੰ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਆਪ ਹੀ ਲੜਨਾ ਪੈਣਾ, ਸਰਕਾਰਾਂ ਤਾਂ ਜਿਹੜੀ ਵੀ ਹੋਵੇ ਨਿਕੰਮੀ ਆ।
ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।
A few moments later.
ਦੋਸਤੋ, ਅੱਗੇ ਦੇਖੀ ਚੱਲੋ ਕੀ ਹੁੰਦਾ ਤੇ ਐਂਡ ਤੇ ਕੀ ਨਿਕਲਦਾ।
ਜੀ, ਇਹ ਸੇਰ ਦਾ ਰਾਸ਼ਨ, ਇਹ ਜਿਹੜੇ ਭੇਜੇ ਕਰਦੇ ਆ ਪੰਜਾਬ ਸਰਕਾਰ ਰਾਸ਼ਨ, ਪਾਣੀ ਚੋਂ ਬੋਰੀ ਕੱਢੀ, ਪਾਣੀ ਚੋਂ ਬੋਰੀ ਕੱਢ ਕੇ ਲਿਆਂਦੀ ਆ। ਹੁਣ ਬਾਹਰ ਦੇਖਣੇ ਆ ਭਲਾ ਇਹਦੇ ਚ ਕੀ ਕੀ ਆ। ਓਹੋ, ਇਹ ਖਾਣਾ ਭਰਾ ਹੀ ਖਾਣਾ ਜੀ, ਸਾਡੇ ਲਈ ਆਈ ਦੀ ਆ ਹੈਲਪ, ਹੈਲਪ ਆਈ ਦੀ
ਜਹਾਜ਼ ਤੋਂ ਆਇਆ, ਜਹਾਜ਼।
ਜਹਾਜ਼ ਤੋਂ ਸਮਾਨ ਆਇਆ ਹੋਇਆ।
ਜਹਾਜ਼ ਵਾਲੇ ਨੇ ਸੁਣਿਆ।
ਵਾਹ ਜੀ ਵਾਹ।
ਮੈਂ ਆਪਦਾ ਹੈਲੀਕਾਪਟਰ ਦੇ ਚੱਲਿਆ, ਹੁਣ ਤੁਸੀਂ ਇਹਦੇ ਨਾਲ ਹੜ੍ਹਾਂ ਤੋਂ ਕਿਵੇਂ ਬਚਣਾ ਇਹ ਤੁਸੀਂ ਦੇਖਣਾ, ਕਿਉਂਕਿ ਮੈਂ ਤਾਂ ਚੱਲਿਆ ਕਾਰ ਤੇ। ਹੁਣ ਮੈਂ ਆਪਦਾ ਹੈਲੀਕਾਪਟਰ ਦੇ ਚੱਲਿਆ, ਕਿਉਂਕਿ ਮੈਂ ਤੇ Kejriwal ਨੇ ਬਹੁਤ ਨਜ਼ਾਰੇ ਲਏ ਆ ਚਾਰ ਸਾਲ ਆਉਣੇ ਇਹਦੇ ਤੇ।
अरे बाप रे, ये तो धोती खोल रहा है।
ਸਿਮਰ ਕੁੜੇ, ਗੱਲ ਤਾਂ ਸੁਣ, Bhagwant Mann ਕਹਿੰਦੇ ਉੱਥੇ ਹੈਲੀਕਾਪਟਰ ਛੱਡ ਆਇਆ, ਕਹਿੰਦਾ ਤੁਹਾਡਾ ਹੀ ਹੈਲੀਕਾਪਟਰ ਆ ਹੁਣ। ਉਹ ਤਾਂ ਜੀ ਉਹਨੇ ਕਹਿਣਾ ਹੀ ਆ, ਹੁਣ ਚਾਰ ਸਾਲ ਤਾਂ ਉਹਦੀ ਭੂਤਰੀ ਘੁਮਾਈ ਰੱਖੀ ਆਪਣੇ ਆਕਾ Kejriwal ਨਾਲ, ਹੁਣ ਕਹਿੰਦਾ ਲੋਕਾਂ ਦਾ ਹੈਲੀਕਾਪਟਰ ਹੈ। ਫਿਰ ਜੀ ਤੁਸੀਂ ਐਂ ਕਰੋ ਜੀ, ਉਹ ਹੈਲੀਕਾਪਟਰ ਛੱਡ ਆਇਆ, ਤੁਸੀਂ ਫਿਰ ਉੱਥੇ ਪਾਣੀ ਵਾਲੀ ਬੱਸ ਛੱਡ ਆਓ।
ਇਨਕਲਾਬ ਜ਼ਿੰਦਾਬਾਦ।
ਓਏ ਯਾਰ, ਬੇਫਾਦਾਦ ਹੋਏ ਨੂੰ ਛੱਡ ਫਾਲ ਹੋ ਗਏ, ਤੂੰ ਕਿਹਦੇ ਖਿਲਾਫ ਨਾਰੇ ਲਾਈ ਜਾ ਰਿਹਾ?
ਚੰਗਾ ਕੀਤਾ ਪਾਨੇ ਯਾਰ, ਤੂੰ ਮੇਰੀ ਜਾਗ ਖੋਲਤੀ। ਬੜਾ ਹੀ ਪ- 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 ਭੈੜਾ ਸੁਪਨਾ ਦੇਖ ਰਿਹਾ ਸੀ। ਸਰਕਾਰ ਨੇ ਆਪਣੀ ਸਾਲ ਦੀ ਸਜ਼ਾ ਮਾਫ ਕਰਤੀ।
ਓਏ ਜੇ ਬੁੱਧੀ ਚੰਗੀ ਨਹੀਂ ਤਾਂ ਸੁਪਨਾ ਤਾਂ ਚੰਗਾ ਦੇਖ ਲਾ Majithia ਮੇਰੇ ਵੀਰ।
ये बड़ी अच्छी बात कही आप।
ਮੇਰੇ ਜੇਲ੍ਹ ਆਉਣ ਨਾਲ ਪੰਜਾਬ ਰੰਗਲਾ ਬਣ ਗਿਆ, ਨਸ਼ੇ ਖਤਮ ਹੋ ਗਏ, ਹਰ ਨੌਜਵਾਨ ਟਿਫਨ ਫੜ ਕੇ ਨੌਕਰੀ ਤੇ ਜਾਣ ਲੱਗ ਪਿਆ।
तू समझा? हाँ। नहीं, तू समझा नहीं।
ਸੱਟ ਮੁਗਲੈਲ।
समझ रहे हो?
ਮੁਗਲੈਲ
ਪਾ ਪੈਗ।
ਜਰਾ ਧਿਆਨ ਨਾਲ, ਘਰ ਦੀ ਕੱਢੀ ਐ।
ਫੇਰ ਕੀ ਆ ਜੇ ਘਰ ਦੀ ਕੱਢੀ ਆ, ਅਸੀਂ ਵੀ ਤਾਂ ਘਰੋਂ ਕੱਢੇ ਹੀ ਆ।
ਹੁਣ ਤੂੰ ਵੇਖਦਾ ਜਾ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਕਿਵੇਂ ਜਿਹੜੀ ਸਾਲ ਦੀ ਸਜ਼ਾ ਕੈਂਸਲ ਕਰਾ ਕੇ ਮੈਂ ਮੈਨੂੰ ਵੀ ਚੱਟ ਚਾਬੀ ਕਿਹਨੇ ਕਹਿਣਾ। ਓ ਜੇਲਰਾ!
A few moments later.
ਲੱਗਦਾ ਤੈਨੂੰ ਚੜ ਗਈ ਆ, ਹੌਲਦਾਰ ਲੈ ਫੜ ਕੇ ਇਹਨੂੰ।
ਓਏ, ਕਹਿੰਦਾ ਮੈਨੂੰ ਚਿੱਟ ਚੜ ਗਈ ਆ। ਮੈਂ ਤਾਂ ਸਾਲਾ ਅੱਜ ਤੱਕ ਕਦੇ ਬੁਖਾਰ ਨਹੀਂ ਚੜ੍ਹਨ ਦਿੱਤਾ।
अरे कहना क्या चाहते हो?
ਇਹ ਸਾਲੀ ਦਾਰੂ ਕੀ ਚੀਜ਼ ਆ? ਪਰ ਅੱਜ ਜਿਹੜਾ ਕਾਰਾ ਮੈਂ ਇੱਥੇ ਕ ਕਰਨ ਆਇਆ, ਉਹ ਮੈਂ ਕਰਕੇ ਰਹੂੰਗਾ।
ਓਏ ਇੱਥੇ ਨਹੀਂ, ਉੱਥੇ ਜਾ ਕੇ ਉਲਟੀ ਕਰੀ।
ਐ ਜੀ ਕੀ ਕਰੋਪੀ ਹੋ ਗਈ ਮੇਰੇ ਪੁੱਤ ਤੋਂ। ਮੈਂ ਪੁੱਤ, ਮੈਂ ਕੀ ਹੋ ਗਿਆ ਤੈਨੂੰ? ਕਿਹੜੀ ਚੜੇਲ ਚੁੰਬੜ ਗਈ?
ਉਹ ਤਾਂ ਆਪ ਚਿੰਬੜਨ ਨੂੰ ਫਿਰਦਾ ਸੀ।
ਮੈਂ ਪੁੱਤ, ਮੈਂ ਘੜੀਚੂ ਬਾਬੇ ਤੋਂ ਪਾਣੀ ਕਰਾ ਕੇ ਲਿਆਉਣੀ ਆ।
ਲੋਕੋ ਜੀ, ਸਾਡਾ ਕਾਫਲਾ ਆ ਗਿਆ। ਹੁਣ ਸਾਡੀ ਗੱਲ ਧਿਆਨ ਨਾਲ ਸੁਣੋ। ਵੇਖੋ ਜੀ, ਸਾਨੂੰ ਇੱਕ ਮੌਕਾ ਦਿਓ। ਹੁਣ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸੜਕਾਂ ਖੱਡਿਆਂ ਨਾਲ ਭਰੀਆਂ ਪਈਆਂ ਨੇ, ਨੌਜਵਾਨ ਬੇਰੋਜ਼ਗਾਰ ਨੇ, ਖੇਤਾਂ ਵਿੱਚ ਕਿਸਾਨ ਰੋ ਰਹੇ ਨੇ। ਪਰ ਜੇ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ, ਅਸੀਂ ਪੰਜਾਬ ਨੂੰ ਸਵਰਗ ਬਣਾ ਦੇਵਾਂਗੇ।
ਹਾਂਜੀ, ਵੇਖੋ ਭਾਈਓ, ਮੈਂ ਤਾਂ ਆਪਣੀ ਜ਼ਿੰਦਗੀ ਪੰਜਾਬ ਲਈ ਸਮਰਪਿਤ ਕੀਤੀ ਹੈ। ਮੈਂ ਚੀਕੂ ਸੀਤਾਫਲ ਵਾਲਾ ਚਾਚਾ। ਹੁਣ ਦੀਆਂ ਸਰਕਾਰਾਂ ਬੜੀਆਂ ਗਲਤੀਆਂ ਕਰ ਰਹੀਆਂ ਨੇ। ਅਸੀਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ ਹੈ।
ਉਹ ਪ੍ਰਧਾਨ ਜੀ, ਇਹ ਕੀ ਗੱਲਾਂ ਕਰ ਰਹੇ ਹੋ? ਪਹਿਲੀਆਂ ਸਰਕਾਰਾਂ ਤਾਂ ਤੁਸੀਂ ਚਲਾਈਆਂ ਸਨ ਨਾ, ਹੁਣ ਕਿਹੜੀਆਂ ਸਰਕਾਰਾਂ ਉੱਤੇ ਤਾਨਾ ਮਾਰ ਰਹੇ ਹੋ? ਪੰਜ ਵਾਰੀ ਆਏ, ਦਸ ਵਾਰੀ ਗਏ ਤੇ ਹੁਣ ਫਿਰ ਮੌਕਾ ਮੰਗਦੇ ਹੋ। ਅਸੀਂ ਤਾਂ ਪਹਿਲਾਂ ਇੱਕ ਮੌਕਾ ਦੇ ਕੇ ਔਖੇ ਹੋਏ ਪਏ ਆਂ।
ਵਾਹ ਚਾਚਾ ਵਾਹ, ਸੱਚ ਗੱਲ ਕਹੀ ਤੂੰ।
ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਕਦੇ ਮੁੱਖ ਮੰਤਰੀ ਰਿਹਾ ਹਾਂ। ਸ਼ਾਇਦ ਕੋਈ ਗਲਤਫਹਿਮੀ ਹੈ।
ਉਹ ਕੈਪਟਨ ਜੀ, ਯਾਦ ਕਰ ਲੋ, ਸਾਡੀ ਧੀ ਦੇ ਵਿਆਹ ਤੇ ਤੁਸੀਂ ਆਪ ਆਏ ਸੀ ਤੇ ਸਮਾਰਟਫੋਨ ਗਿਫਟ ਕੀਤਾ ਸੀ। ਤੁਸੀਂ ਕਿਹਾ ਸੀ ਸਰਕਾਰ ਬਣਾਓ ਤੇ ਅਗਲੀ ਵਾਰ ਪਾਕਿਸਤਾਨ ਜਾਣ ਲਈ ਫ੍ਰੀ ਵੀਜ਼ਾ ਕਰ ਦੂ।
ਹੁਣ ਦੀ ਸਰਕਾਰ ਖਤਮ, ਹੁਣ ਆ ਗਿਆ ਇੱਕ ਨਵਾਂ ਜੋੜ, ਕੈਪਟਨ ਪਲੱਸ ਸੁਖਬੀਰ ਪਲੱਸ ਭਾਜਪਾ। ਇਹ ਹੋਵੇਗੀ ਫੋਰ ਜੀ ਗਵਰਨਮੈਂਟ।
ਹੁਣ ਆਖਰੀ ਵਾਰ ਕਹਿ ਰਿਹਾ ਹਾਂ, ਇੱਕ ਮੌਕਾ ਸਾਨੂੰ ਦਿਓ, ਪੰਜਾਬ ਦਾ ਚਿਹਰਾ ਬਦਲ ਦੇਵਾਂਗੇ। ਪਾਣੀ ਵਾਲੀ ਬੱਸ ਤੇ ਚਾਚੇ ਦੇ ਸਮਾਰਟਫੋਨ ਤੋਹਫੇ ਹੀ ਤੋਹਫੇ ਸਮਝੋ।
ਮੌਕਾ ਨਹੀਂ, ਹੁਣ ਟਮਾਟਰ ਮਿਲਣੇ ਨੇ। ਸਰਕਾਰਾਂ ਨੇ ਤੁਸੀਂ ਵੰਗਾਰਾ ਹੋ, ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਜਾਂਦੇ ਹੋ ਤੇ ਸਾਨੂੰ ਕੀ ਮਿਲਦਾ? ਬਾਬਾ ਜੀ ਦਾ ਥੁੱਲੂ। ਪਰ ਹੁਣ ਨਹੀਂ।
ਹੇ ਰੱਬਾ, ਇਹ ਲੋਕ ਤਾਂ ਮੌਕੇ ਦੀ ਥਾਂ ਸਾਡੇ ਸਿਰ ਤੇ ਮਾਰ ਰਹੇ ਨੇ।
ਸੁਖਬੀਰ, ਲੋਕ ਤਾਂ ਸਾਨੂੰ ਮੌਕਾ ਦੇਣ ਦੀ ਬਜਾਏ ਸਾਡੀ ਲਾਹਾ ਲੈ ਗਏ।
ਛੱਡ ਯਾਰ ਕੈਪਟਨ, ਕੋਈ ਗੱਲ ਨਹੀਂ।
ਕਿਉਂ, ਕੀ ਹੋਇਆ ਬਾਦਲ ਸਾਹਿਬ? ਕਿਵੇਂ ਪਾਣੀ ਪਾਣੀ ਹੋਏ ਫਿਰਦੇ? ਪਾਣੀ ਵਾਲੀ ਬੱਸ ਪੈਂਚਰ ਹੋ ਗਈ ਲੱਗਦਾ।
ਤੂੰ ਇਹੀ ਸਮਝ ਲੈ ਭਗਵਾਨੇ, ਅੱਜ ਇਹਨਾਂ ਪੰਜ ਮੈਂਬਰੀ ਕਮੇਟੀ ਬੁਲਾ ਕੇ ਚੰਗੀ ਨਹੀਂ ਕੀਤੀ। ਜੇ ਇਹ ਅਕਾਲੀ ਦਲ ਆ ਤੇ ਮੈਂ ਕੀ ਰਹਿ ਗਿਆ?
ਜੀ ਫਿਰ ਤੁਸੀਂ ਖਾਲੀ ਦਲ, ਮੇਰਾ ਮਤਲਬ, ਕਿਉਂ ਟੈਨਸ਼ਨ ਲੈਂਦੇ ਹੋ? ਕੰਮ ਤਾਂ ਉਹਨੇ ਤੁਹਾਡੇ ਥੱਲੇ ਹੀ ਕਰਨਾ ਹੈ।
ਇਹ ਕੀ ਗੱਲ ਹੋਈ? ਮੈਂ ਤਾਂ ਸੋਚਿਆ ਸੀ ਜਿੱਤ ਸਾਡੀ ਹੀ ਹੋਊਗੀ, ਪਰ ਇਹ ਹਰਪ੍ਰੀਤ ਨੇ ਗਲਤ ਕੀਤਾ, ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਅਕਾਲੀ ਦਲ ਦੀ ਤਾਕਤ ਸਿਰਫ ਇੱਕ ਸਿੰਘ ਦੀ ਨਹੀਂ, ਸਾਰੇ ਬਾਦਲਾਂ ਦੀ ਵਾਰਸਦਾਰੀ ਹੈ। ਪਰ ਅੱਜ ਅਕਾਲੀ ਦਲ ਦੇ ਮੰਚ ਤੇ ਨਵਾਂ ਬਦਲਾਅ ਆ ਰਿਹਾ ਹੈ। ਮੇਰਾ ਹੌਸਲਾ ਟੁੱਟਦਾ ਜਾ ਰਿਹਾ। ਜੇ ਐਵੇਂ ਹੀ ਚੱਲਦਾ ਰਿਹਾ, ਦੋ ਹਜ਼ਾਰ ਸਤਾਈ 'ਚ ਸਰਕਾਰ ਕਿਵੇਂ ਬਣੂਗੀ?
ਕੋਈ ਨਾ ਸਰਦਾਰ ਜੀ, ਅਸੀਂ ਜ਼ਰੂਰ ਜਿੱਤਾਂਗੇ। ਇਹ ਤਾਂ ਛੋਟੀ ਜਿਹੀ ਲੜਾਈ ਸੀ, ਅਸਲੀ ਜੰਗ ਤਾਂ ਹਾਲੀ ਸ਼ੁਰੂ ਹੋਣੀ ਆ।
ਹੁਣ ਅਸੀਂ ਪੰਜਾਬ ਵਿੱਚ ਆਪਣੀ ਛਾਪ ਛੱਡਣ ਆਈ।
ਕਿਆ ਬਾਤਾਂ ਨੇ ਭਗਵੰਤ ਜੀ, ਤੁਸੀਂ ਤਾਂ ਹਿੰਦੀ ਤੇ ਵੱਟ ਕੱਢ ਦਿੱਤੇ ਹੈਗੀ।
ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਿਆ ਗਿਆ ਹੈ ਤੇ ਇਹ ਪਾਲਿਸੀ ਹੁਣ ਪੰਜਾਬ ਦੇ ਵਿੱਚ ਵਾਪਸ ਲੈ ਲਈ ਗਈ ਹੈ।
ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੁਣ ਤੈਨੂੰ ਆਉਣਾ ਹੀ ਪੈਣਾ। ਪਲਾਨ ਬੀ ਵੀ ਫੇਲ ਹੋ ਗਿਆ।
ਜ਼ਿੰਦਾਬਾਦ, ਲੌਂਗ ਲਿਵ ਦਾ ਰੈਵੋਲੂਸ਼ਨ।
ਬੱਕਰੀ ਨੇ ਦੁੱਧ ਵੀ ਦਿੱਤਾ, ਪਰ ਦਿੱਤਾ ਮੇਂਗਣਾ ਘੋਲ ਕੇ। ਪੰਜਾਬ ਦੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਦਾ ਫੈਸਲਾ ਲਿਆ ਵਾਪਸ। ਪੱਚੀ ਹਜ਼ਾਰ ਏਕੜ ਹੋ ਜਾਣੀ ਸੀ ਐਕਵਾਇਰ। ਵੈਸੇ ਹਾਈ ਕੋਰਟ ਵੱਲੋਂ ਦਸ ਸਤੰਬਰ ਤੱਕ ਲਾਈ ਗਈ ਸੀ ਰੋਕ। ਇਹ ਲੋਕ ਹੈ ਜਨਾਬ, ਇਹ ਤਾਂ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੁਲਵਾ ਦਿੰਦੇ ਆ।
ਬੇਪਰਵਾਹ ਹੋ ਕੇ ਨਾ ਬਹਿ ਜਾਣਾ, ਉਹ ਦੁਬਾਰਾ ਫੇਰ ਆਵੇਗਾ, ਕਿਉਂਕਿ ਧੋਖੇਬਾਜ਼ੀ ਉਸਦੇ ਖੂਨ ਵਿੱਚ ਹੈ।
Bhagwant Mann ਹਮੇਸ਼ਾ ਭੈਣੇ ਤੇਰੀ ਅਰਦਾਸ ਦੀਆਂ ਉਦਾਹਰਨਾਂ ਦਿੰਦਾ ਹੁੰਦਾ ਸੀ। ਜਿੱਦਾਂ ਦੇ ਹੁਣ ਲੱਲ ਆਪ ਪਾਰਟੀ ਦੇ ਹੋ ਗਏ ਆ, ਅਰਦਾਸ ਇਹਨਾਂ ਲਈ ਵੀ ਕਰਦੇ ਭੈਣੇ ਮੇਰੀਏ। ਬਚੋ ਬਸ ਹੁਣ ਤੇ ਮਾਨ ਤੇ Kejriwal.
ਇਹ ਆ ਭੱਜਣ ਦਾ ਰਾਹ। ਅੱਜ ਆਪਾਂ ਆਪ ਨੂੰ ਰਾਤ ਨੂੰ ਸੂਰਜ ਤੇ ਦਿਨ 'ਚ ਤਾਰੇ ਦਿਖਾਉਣੇ ਆ। Majithia ਭੱਜ ਕਿਵੇਂ ਗਿਆ? ਜ਼ਰੂਰ ਉਹਦੀ ਕਿਸੇ ਨੇ ਭੱਜਣ 'ਚ ਮਦਦ ਕੀਤੀ ਆ।
ਭੈਣੇ, ਤੂੰ ਵਧੀਆ ਕੀਤਾ ਆ ਗਈ। ਲੱਡੂ ਲੈ ਕੇ ਆਈ ਆ, ਵਧੀਆ। ਮੈਂ ਬੈਂਗਣ ਦੀ ਤਰੀ ਖਾ ਕੇ ਅੱਕ ਗਿਆ ਸੀ।
ਹਵਾਵਾਂ ਕਰਨਗੀਆਂ ਫੈਸਲਾ ਹੁਣ ਚਾਨਣ ਦਾ, ਦੀਵਾ ਉਹੀ ਬਲੂ ਜਿਸ 'ਚ ਦਮ ਹੋਊ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ।
Majithia ਓਏ, ਭੱਜਣਾ ਇੰਨਾ ਆਸਾਨ ਨਹੀਂ। ਰੁਕ ਤੂੰ, ਭੇਜਦਾ ਤੈਨੂੰ ਡਿਬਰੂਗੜ੍ਹ। ਹੁਣ ਤੂੰ ਦੇਖੀ ਡਾਂਗਾਂ ਖੜਕਦੀਆਂ।
ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਆ।
ਕਿਉਂ ਪੈਂਦੀਆਂ ਚੀਕਾਂ? ਹੁਣ ਚੰਗਾ ਰਿਹਾ? ਪਾਣੀ ਵਾਲੀ ਬੱਸ ਬੱਸ ਕਰਾ ਹੀ ਦਿੰਦੀ ਆ।
ਇਸ ਅੱਗ ਵਿੱਚੋਂ ਵੀ ਸਾਡਾ ਹੌਸਲਾ ਬੁਝਣ ਨਹੀਂ ਦੇਵਾਂਗੇ। ਜਿੱਥੇ ਜਲੇਗਾ ਬੇਅਦਬੀ, ਉੱਥੇ ਜਲੇਗਾ ਜਵਾਬ ਵੀ।
ਇਹਨਾਂ ਦੋਹਾਂ ਨੂੰ ਫੜਨ ਲਈ ਸਾਨੂੰ ਨਵੀਂ ਤਾਕਤ ਲੈਣੀ ਪਵੇਗੀ। ਹੁਣ ਗੱਲ ਸਿਰਫ ਪੁਲਿਸ ਦੀ ਨਹੀਂ, ਫੌਜ ਦੀ ਵੀ ਹੈ।
ਚੱਲ ਭਰਾ, ਅਗਲੀ ਵਾਰੀ ਸਾਡਾ ਦਿਲ ਜਿੱਤਣਾ ਹੋਵੇਗਾ, ਨਾ ਕਿ ਸਿਰਫ ਜੰਗ।
ਵੀਰੇ, ਤੂੰ ਆ ਗਿਆ, ਬਹੁਤ ਚੰਗਾ ਹੋਇਆ।
ਪੰਜਾਬ ਨੂੰ ਬਚਾਉਣ ਲਈ ਜੈਂਟਲਮੈਨ, ਹੁਣ ਆਪਾਂ ਨੂੰ ਸਖਤ ਕਦਮ ਚੱਕਣੇ ਪੈਣਗੇ।
ਸਾਡੇ ਕੋਲ ਹੁਣ ਸਿਰਫ ਕਾਨੂੰਨ ਨਹੀਂ, ਫੌਜ ਹੈ। ਇਹ ਵਾਰੀ ਕਹਿਰ ਹੀ ਕਹਿਰ ਲਿਆਵਾਂਗੇ।
ਪੰਜਾਬ ਦੇ ਸ਼ੇਰ ਨੂੰ ਕੋਈ ਨਹੀਂ ਰੋਕ ਸਕਦਾ, ਜਿੱਤ ਸਾਡੇ ਨਾਲ ਹੀ ਰਹੇਗੀ।
ਹਰ ਇੱਕ ਕੋਨੇ ਤੇ ਛਾ ਜਾਓ, ਕੋਈ ਵੀ ਬਚ ਕੇ ਨਾ ਜਾਵੇ। ਜੰਗ ਸਿਰਫ ਤਕੜਿਆਂ ਲਈ ਨਹੀਂ, ਦਿਲ ਵਾਲਿਆਂ ਲਈ ਹੁੰਦੀ ਹੈ। ਇਸ ਵਾਰੀ ਤੈਨੂੰ ਸਬਕ ਸਿਖਾਉਣਾ ਮਜੀਠੀਆ। ਤੇਰਾ ਸਬਕ ਪੂਰਾ ਪੰਜਾਬ ਵੇਖੂਗਾ। ਬੋਕਰ ਪਾਰਟੀ।
ਵੀਰੇ, ਬਚ ਕੇ, ਦੋਸਤ ਨਹੀਂ ਪਰ ਘਰ ਦੇ ਅੰਦਰੋਂ ਹੀ ਧੋਖਾ ਆ ਗਿਆ, ਸਾਵਧਾਨ ਰਹਿਣਾ ਪਵੇਗਾ।
ਜੰਗ ਤਾਂ ਜਾਰੀ ਹੈ, ਪਰ ਸਭ ਤੋਂ ਵੱਡਾ ਦੁਸ਼ਮਣ ਅਜੇ ਵੀ ਅੰਦਰੋਂ ਹੀ ਖਤਰਨਾਕ ਹੈ। ਪੈਸਾ ਤੇ ਤਾਕਤ, ਇਹੀ ਹੁੰਦਾ ਹੈ ਅਸਲੀ ਖੇਡ। ਮਜੀਠੀਆ ਤੇ ਸੁਖਬੀਰ, ਹੁਣ ਤੁਸੀਂ ਗਏ।
ਹੁਣ ਇਹ ਸਿਰਫ ਜੰਗ ਨਹੀਂ, ਇਹ ਇੰਤਕਾਮ ਦੀ ਕੜੀ ਹੈ। ਕਿਤੇ ਤੂੰ
ਅਸਲੀ ਖੇਡ ਹੁਣ ਸ਼ੁਰੂ ਹੁੰਦੀ ਹੈ। ਪੰਜਾਬ ਦੀ ਹਕੂਮਤ ਮੇਰੇ ਹੱਥ।
Kejriwal ਸਾਹਿਬ, ਪਿੱਛੇ ਸਾਡੇ ਸੀਐਮ ਐ ਖਲੋਤੇ ਨਜ਼ਰ ਆਉਂਦੇ ਐ, ਜਿਵੇਂ ਸਾਲੀਆਂ ਦੇ ਨਾਕੇ ਤੇ ਲਾੜੇ ਦਾ ਰੁੱਸਿਆ ਜਿਹਾ ਯਾਰ।
ਅਗਲਾ ਕਹਿੰਦਾ ਸੀ ਕੁਲਫੀ ਗਰਮਾ ਗਰਮ, ਭੈਣੀ ਸਾਨੂੰ ਹੀ ਸਮਝ ਹੋਣ ਲੱਗ ਰਹੀ ਆ ਕਿ ਇਹ ਤੇ ਉਦੋਂ ਤੋਂ ਹੀ ਬਣਾਉਂਦਾ ਸੀ।
तू समझा? हाँ। नहीं, तू समझा नहीं।
ਪੰਜਾਬ 'ਚ ਬਦਲਾਅ। ਰੋਕਣਾ ਸੀ ਨਸ਼ਾ, ਰੋਕਤੀਆਂ ਜ਼ਮੀਨਾਂ। ਮਹਿਫੂਜ਼ ਕਰਨੇ ਸੀ ਆਮ ਲੋਕ, ਮਹਿਫੂਜ਼ ਕਰਤਾ ਮਾਫੀਆ। ਖਤਮ ਕਰਨਾ ਸੀ ਭ੍ਰਿਸ਼ਟਾਚਾਰ, ਖਤਮ ਕਰਤੀ ਇਮਾਨਦਾਰੀ।
ਯਾਰ ਮੈਂ ਤਾਂ ਪੀਜ਼ੇ ਪਾਸਤੇ ਖਾਣੇ ਆ। ਆਹੋ ਆਹੋ, ਦੇਨੇ ਆ ਤੈਨੂੰ ਪੀਜ਼ੇ ਪਾਸਤੇ, ਤੈਨੂੰ ਤਾਂ ਬੈਂਗਣਾਂ ਦੀ ਤਰੀ ਮਿਲੂ ਮਜੀਠੀਆ, ਬੈਂਗਣਾਂ ਦੀ, ਤੇ ਆਹ ਛੜੇ ਜਿਹੇ ਪਰੌਂਠੇ।
ਭੈਣੇ, ਮੈਂ ਆ ਗਿਆ। ਪੰਤੀ ਦੀ ਸਰਕਾਰ ਮੈਨੂੰ ਨਹੀਂ ਰੋਕ ਸਕਦੀ ਰੱਖੜੀ ਬਣਵਾਉਣ ਤੋਂ। ਚੀਕਾ ਕਢਾ ਦੂੰ ਚੀਕਾ। ਬਹੁਤ ਮਾੜਾ ਹੋਇਆ ਕੱਲ ਕੁਰਸੀ ਵਿਚਾਰੀ ਖਾਲੀ ਪਈ ਰਹੀ। ਲੋਕਾਂ ਦਾ ਵੈਸੇ ਬੜਾ ਖਿੱਚਿਆ। ਹੁਣ ਲੋਕ ਦੋ ਹਜ਼ਾਰ ਸਤਾਈ ਚ ਮੇਰਾ ਖਿੱਚਣਗੇ। ਲਾਲਾ ਜੀ ਨੂੰ ਅਸਤੀਫਾ ਭੇਜ ਹੀ ਦੇਣਾ। ਕਰਦਾ ਫੋਨ। ਕਿੰਨੇ ਵਿਸ਼ਵਾਸ ਨਾਲ ਲੋਕਾਂ ਨੇ ਮੈਨੂੰ ਚੁਣਿਆ ਸੀ, ਪਰ ਅਫਸੋਸ। Kejriwal ਜੀ, ਮੈਂ ਨਾਮ ਦਾ ਸੀਐਮ ਆ, ਮੈਂ ਪਦ ਤੋਂ ਅਸਤੀਫਾ ਦੇਣਾ। ਤੁਸੀਂ ਅੱਜ ਤੋਂ ਸੀਐਮ ਹੋ ਪੰਜਾਬ ਦੇ।
ਅਗਲਾ ਸੀਐਮ ਮੈਂ ਬਣੂ ਭਾਂਤਿਆਂ, ਨਾ ਕਿ ਚੌਲ। ਦੋ ਹਜ਼ਾਰ ਆ ਲੈਣ ਦੇ ਬਸ ਇੱਕ ਵਾਰ।
Kejriwal मंच पर भाषण देने के लिए माइक पर आए। पंडाल में बैठी भीड़ धीरे धीरे उठकर बाहर निकलने लगी। कुछ ही मिनटों में कुर्सियां खाली होने लगी और माहौल बदल गया।
ਤੇ ਦੂਜੇ ਪਾਸੇ ਦੋਸਤੋ, ਝਾੜੂ ਦੇ ਵਰਕਰਾਂ ਦੀ ਵੀ ਜ਼ਮੀਰਾਂ ਜਾਗਣ ਲੱਗੀਆਂ। ਮੋਗਾ ਜ਼ਿਲ੍ਹਾ ਤੋਂ ਯੋਜਨਾ ਬੋਰਡ ਦੇ ਚੇਅਰਮੈਨ ਹਰਮਨ ਬਰਾੜ ਨੇ ਵੀ ਅਸਤੀਫਾ ਦੇ ਦਿੱਤਾ ਤੇ ਪੋਸਟ ਪਾ ਕੇ ਕਿਹਾ ਕਿ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਹਾਂ। ਉਹਨਾਂ ਨੇ ਲਿਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੈਂਡ ਪੂਲਿੰਗ ਪਾਲਿਸੀ ਨਾਲ ਅਸਹਿਮਤ ਹਾਂ ਤੇ ਆਪਣੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦਿੰਦਾ ਹਾਂ। ਕਿਸਾਨੀ ਸਾਡੇ ਲਈ ਸਿਰਫ ਇੱਕ ਕਿੱਤਾ ਨਹੀਂ, ਬਲਕਿ ਜ਼ਿੰਦਗੀ ਜਿਉਣ ਦੀ ਜਾਂਚ ਹੈ। ਮੈਂ Kejriwal ਸਾਹਿਬ ਤੇ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਪੁਨਰ ਵਿਚਾਰ ਕਰੋ, ਕਿਤੇ ਇੱਕ ਮੌਕਾ ਆਖਰੀ ਮੌਕਾ ਨਾ ਹੋਵੇ ਦੋ ਹਜ਼ਾਰ ਸਤਾਈ 'ਚ।
ਪਾਣੀ ਦਾ ਕੰਮ ਚੱਲ ਪਿਆ। ਤੁਹਾਨੂੰ ਰੋਜ਼ ਤਾਂ ਵੀਡੀਓ ਦੇਖਦੇ ਤੇ ਪੈਂਤੀ ਸਾਲਾਂ ਬਾਅਦ ਪਾਣੀ ਆਇਆ ਜੀ, ਤੀਹ ਸਾਲਾਂ ਬਾਅਦ ਪਾਣੀ ਆਇਆ, ਬਹੁਤ ਚਿਰ ਪਹਿਲੇ ਹੀ।
ਉਹ ਆ ਵੀ ਆ ਵੀ ਭੰਤਿਆ, ਤੂੰ ਵੀ ਅਸਤੀਫਾ ਦੇਣ ਆਇਆ? ਨਾ ਜਨਾਬ ਨਾ, ਮੇਰੇ 'ਚ ਇੰਨੀ ਹਿੰਮਤ ਕਿੱਥੇ।
और उससे भी ज्यादा डेंजरस ये है कि he is an Indian.
ਨਹੀਂ ਨਹੀਂ, ਐਸੀ ਗੱਲ ਨਹੀਂ ਹੈ ਸਰ।
ਕਾਸ਼ ਕਿਤੇ ਉਦਣ ਮੈਂ ਹੁੰਦਾ।
ਤੁਹਾਨੂੰ ਜੇਲ੍ਹ ਜਾਣ ਦੀ ਲੋੜ ਨਹੀਂ।
ਹਵਾਵਾਂ ਕਰਨਗੀਆਂ ਫੈਸਲਾ ਚਾਨਣ ਦਾ, ਦੀਵਾ ਉਹੀ ਬਲੂ ਜਿਹਦੇ ਚ ਦਮ ਹੋਊ।
ਇੱਕ ਖੁਸ਼ਖਬਰੀ ਆ, ਮੈਨੂੰ ਪੰਜਾਬ ਤੋਂ ਰਾਜਸਥਾਨ ਜੇਲ੍ਹ ਸ਼ਿਫਟ ਕਰਨ ਲੱਗੇ ਆ।
ਚੜ ਗਿਆ ਤਾਂ ਤੂੰ ਮੇਰੇ ਘਰੇ ਬੰਦੇ ਭੇਜੇ ਸੀ ਨਾ, ਫਿਰ ਤੈਨੂੰ ਸਾਹਮਣੇ ਵਾਰਨਿੰਗ ਦੇਣੀ ਬਣਦੀ।
Control calling, control calling. All statics and walkies control calling. It's an emergency. High alert, high alert. It's an emergency.
Mannar army से कहो कि सिर्फ गेट पर नहीं, पूरे किसान में हाई अलर्ट पे रहे।
ਕੀ ਗੱਲ ਅਮਲੀਆ, ਲੇਟ ਹੋ ਗਿਆ?
ਮੈਂ ਤਾਂ ਨਹੀਂ ਲੇਟ ਹੋਇਆ, ਤੂੰ ਹੀ ਛੇਤੀ ਪਹੁੰਚ ਜਾਂਦਾ।
ਬਰਾਦਰੀ ਦੇ ਦੁੱਖ ਸੁੱਖ 'ਚ ਤਾਂ ਜਾ ਕੇ ਖੜਨਾ ਹੀ ਪੈਂਦਾ ਹੈ।
ਚਾਚਾ, ਦੁੱਖ ਸੁੱਖ ਤੋਂ ਯਾਦ ਆਇਆ, ਫਿਰ ਕੀ ਕਹਿੰਦੇ ਆ ਤੇਰੇ ਚੀਕੂ ਸੀਤਾ ਵੱਲ? ਸੁੱਖੇ ਭਤੀਜ, ਇਹੋ ਜਿਹੀ ਟਿੱਚਰ ਨਾ ਕਰ, ਜੇ ਮੈਂ ਟਿੱਚਰ ਕਰਤੀ ਫੇਰ ਤੂੰ ਮਿੱਠਾ ਮਿੱਠਾ ਜਿਹਾ ਮੰਨੇਗਾ। ਸੱਚ, ਮਿੱਠੇ ਤੋਂ ਯਾਦ ਆਇਆ, Bikram Majithia ਨੂੰ ਕਦੋਂ ਛੱਡਣਾ ਆ ਭੰਤੇ ਦੀ ਸਰਕਾਰ ਨੇ? ਚਾਚਾ, ਕੀ ਦੱਸਾਂ ਯਾਰ, ਪਿਆਰ ਨਾਲ ਬਹੁਤ ਸਮਝਾ ਲਏ, ਬਾਹਲੀਆਂ ਪਟੀਸ਼ਨਾਂ ਪਾ ਲਈਆਂ, ਬਾਹਲੇ ਵਕੀਲ ਕਰ ਲਏ, ਉੱਤੋਂ ਪਤੰਦਰ ਕਹਿੰਦੇ ਆ ਨਾਭਾ ਜੇਲ੍ਹ ਤੋਂ ਡਿਬਰੂਗੜ੍ਹ ਜੇਲ੍ਹ 'ਚ ਸ਼ਿਫਟ ਕਰਨਾ। ਇਹ ਮੈਨੂੰ ਲੱਗਦਾ ਮੈਨੂੰ ਲਾਈਟਲੀ ਲੈ ਗਏ, ਲੱਗਦਾ ਇਹਨਾਂ ਨੂੰ ਟੀਜ਼ਰ ਦਿਖਾਣਾ ਪੈਣਾ।
A few moments later.
ਜਨਾਬ, ਤਿੰਨ ਸਾਲ ਲੰਘ ਗਿਆ, ਮੈਨੂੰ ਲੱਗਦਾ ਚਾਲੀ ਆ ਸਕੀਮ ਹਜ਼ਾਰ ਰੁਪਏ ਵਾਲੀ ਸਟਾਰਟ ਕਰਨੀ ਪੈਣੀ ਆ। ਬੁੜੀਆਂ ਨੇ ਬੜਾ ਖੂਨ ਪੀਤਾ ਪਤੰਦਰਾਂ ਦੀਆਂ, ਠਾਹ ਮੈਸੇਜ ਕਰੀ ਜਾਂਦੀ ਆ। ਮੇਰੇ ਘਰ ਦੀ ਵੀ ਮੈਨੂੰ ਕੈਲਕੂਲੇਟਰ ਕਰ ਕਰ ਦੱਸੀ ਜਾਂਦੀ ਆ ਵੀ ਹਜ਼ਾਰ ਰੁਪਇਆ ਤਿੰਨ ਸਾਲਾਂ ਦਾ ਇੰਨਾ ਹੋ ਗਿਆ। ਉੱਤੋਂ ਮੈਂ ਖਾਧੀ ਪੀਤੀ ਚ ਕਹਿ ਬੈਠਾ ਵੀ ਹਜ਼ਾਰ ਦੇ ਗਿਆਰਾਂ ਸੌ ਦਊ। ਤੇ ਰਹਿੰਦਾ ਖੂੰਹਦਾ ਪਤੰਦਰ ਆ ਸੁੱਖਾ ਤੇ ਚੰਨੀ ਤਾਨੇ ਮਾਰੀ ਜਾਂਦੇ ਆ।
ਉਹ ਜਾਣਦੇ ਜਾਣਦੇ ਭਾਂਤਿਆ, ਰਿਪੋਰਟ ਮੇਰੇ ਕੋਲ ਸਾਰੀ ਆਂਦੀ ਆ ਪੰਜਾਬ ਦੀ, ਉਹੀ ਬੈਠਾ ਦੇਖੀ ਜਾਂਦਾ ਸੀ ਸਵੇਰ ਦਾ। ਖਬਰਾਂ ਦੇ ਵਿੱਚ Bikram Majithia Bikram Majithia ਹੋਈ ਪਈ ਆ। ਜਦੋਂ ਦਾ ਚੱਕਿਆ ਨਾ ਪੀਲਾ ਪੰਜਾ ਕਿਉਂ ਨਹੀਂ ਚੱਲਿਆ ਹਾਲੇ ਤੱਕ? ਮੈਨੂੰ ਲੱਗਦਾ ਗਰੀਬਾਂ ਦੇ ਘਰ ਢਾਉਣ ਵਾਲਾ ਸੌਫਟਵੇਅਰ ਕੀਤਾ ਹੋਣਾ ਜੇਸੀਬੀ ਨੂੰ ਫਿਰ।
क्या बात है सर, क्या बात है सर, क्या बात, ये बात है।
ਉਹ ਰਹਿਣ ਦਿਆ ਕਰ ਭਾਂਤਿਆ, ਰਹਿਣ ਦਿਆ ਕਰ, ਚਿੱਟਾ ਕਹਿੰਦੇ ਪੰਜਾਬ 'ਚ ਪਹਿਲਾਂ ਨਾਲੋਂ ਵੱਧ ਗਿਆ। ਉਹ Kejriwal ਜੀ, ਕਿਉਂ ਲਾਈਵ ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ ਮੇਰੀ? ਤੁਸੀਂ ਆਪਣੀ ਫਿਕਰ ਕਰੋ। ਦਿੱਲੀ ਵਾਲਿਆਂ ਨੇ ਤੁਹਾਡੀ ਤਾਂ ਛੁੱਟੀ ਕੀਤੀ ਆ, ਕਿਤੇ ਦੋ ਹਜ਼ਾਰ ਸਤਾਈ ਚ ਮੇਰੀ ਛੁੱਟੀ ਨਾ ਕਰਾ ਦਿਓ ਤੁਸੀਂ। ਨਾਲੇ ਹੁਣ ਨੈਰੋ ਪੈਂਟਾਂ ਪਾਣੀਆਂ ਸ਼ੁਰੂ ਕਰ ਦਿਓ ਤੁਸੀਂ। ਸੁਣਿਆ ਤਾਂ ਹੋਣਾ ਕਹਿੰਦੇ ਚੰਨੀ ਤੁਹਾਡੀ ਨਿੱਕਰ 'ਚ ਚੂਹੇ ਛੱਡਣ ਨੂੰ ਫਿਰਦਾ। ਉਹ ਯਾਰ ਭਾਂਤਿਆ, ਫਿਰ ਮੈਂ ਕੀ ਕਰਾਂ, ਮੇਰੇ ਕੋਲ ਤਾਂ ਸਾਰੀਆਂ ਚਾਲੀਆਂ ਬੈਲ ਬੋਟਮ ਨੇ। ਜਨਾਬ, ਫਿਰ ਤਾਂ ਮੇਰੇ ਵੀ ਹੱਥ ਖੜੇ ਆ, ਬਾਕੀ ਜੋ ਕਰਨਾ ਹੁਣ ਫਿਰ ਚੂਹੇ ਨੇ ਹੀ ਕਰਨਾ।
ਹੁਣ Bhagwant Mann ਦੀ ਸ਼ਕਲ ਦੇਖ ਕੇ ਲੱਗਦਾ ਮੁੱਖ ਮੰਤਰੀ।
पहले अपनी शक्ल देख।
ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਉਂ ਤੇਰੀਆਂ, ਉਹ ਚੀਕਾਂ ਕਢਾਉਂ, ਯਾਦ ਰੱਖਣਗੇ।
A few moments later.
ਓ ਅੱਕਿਆ ਪਿਆ ਮੈਂ ਟਾਈਮ ਪਾਤਾ ਜ਼ਰਾ।
ਜਗ੍ਹਾ ਤੇਰੀ, ਟਾਈਮ ਤੇਰਾ, ਡਾਂਗ ਮੇਰੀ, ਫੈਨ ਤੇਰਾ।
ਉਹ ਰਹੀ ਖੜਾ ਸੀ ਉੱਥੇ ਜੱਟ ਕੱਦੂ।
मेरे मुंह से निकल गई, मेरी जबान टूट गई यार।
एक कुर्सी सात मिनट में बुनती है और सत्रह लोग हैं आप। एक कुर्सी सात मिनट में बुनती है।
ਗੱਲ ਸੁਣ ਓਏ ਚੌਲ, ਇੱਕ ਕੁਰਸੀ ਨੂੰ ਚਾਹੇ ਸੱਤ ਮਿੰਟ ਲੱਗਣ ਚਾਹੇ ਲੱਗਣ ਸੱਤਰ, ਮੈਂ ਭਈਆ ਨਾਲ ਗੱਲ ਨਹੀਂ ਕਰਦਾ। ਆਪਦੇ ਮਾਈ ਬਾਪ ਨੂੰ ਭੇਜ, ਮਤਲਬ ਕਿ Bhagwant Mann ਨੂੰ। ਮੈਂ ਜ਼ਰੂਰੀ ਗੱਲ ਕਰਨੀ ਆ ਉਹਦੇ ਨਾਲ। अरे मजीठिया जी, काहे गुस्सा करते हो और क्यों बच्चों जैसी बातें करते हो? सारा पंजाब जानता है असली माई बाप कौन है।
अरे बाप रे, ये तो धोती खोल रहा है।
ਮੈਨੂੰ ਲੱਗਦਾ ਪੰਜਾਬੀ ਤੈਨੂੰ ਸਮਝ ਨਹੀਂ ਆਉਂਦੀ ਆ ਬਾਸਮਤੀ ਚੌਲ ਨੂੰ। ਲੱਗਦਾ ਤੈਨੂੰ ਦੂਜੇ ਤਰੀਕੇ ਨਾਲ ਸਮਝਾਉਣਾ ਪਊ। ਜਾ ਛੇਤੀ ਭੇਜ ਭਾਂਤੇ ਨੂੰ।
A few moments later.
ਦਾ ਕੀ ਬਿਮਾਰੀ ਆ?
एक कुर्सी सात मिनट में बनती है और सत्रह लोग हैं आप। एक कुर्सी सात मिनट में बनती है।
ਗੱਲ ਸੁਣ ਓਏ ਚੌਲ, ਇੱਕ ਕੁਰਸੀ ਨੂੰ ਚਾਹੇ ਸੱਤ ਮਿੰਟ ਲੱਗਣ, ਚਾਹੇ ਲੱਗਣ ਸੱਤਰ, ਮੈਂ ਭਈਆਂ ਨਾਲ ਗੱਲ ਨਹੀਂ ਕਰਦਾ। ਆਪਦੇ ਮਾਈ ਬਾਪ ਨੂੰ ਭੇਜ, ਮਤਲਬ ਕਿ Bhagwant Mann ਨੂੰ। ਮੈਂ ਜ਼ਰੂਰੀ ਗੱਲ ਕਰਨੀ ਆ ਉਹਦੇ ਨਾਲ। अरे मजीठिया जी, काहे गुस्सा करते हो और क्यों बच्चों जैसी बातें करते हो? सारा पंजाब जानता है असली माई बाप कौन है।
अरे बाप रे, ये तो धोती खोल रहा है।
ਮੈਨੂੰ ਲੱਗਦਾ ਪੰਜਾਬੀ ਤੈਨੂੰ ਸਮਝ ਨਹੀਂ ਆਉਂਦੀ ਆ ਬਾਸਮਤੀ ਚੌਲ ਨੂੰ। ਲੱਗਦਾ ਤੈਨੂੰ ਦੂਜੇ ਤਰੀਕੇ ਨਾਲ ਸਮਝਾਉਣਾ ਪਊ। ਜਾ ਛੇਤੀ ਭੇਜ ਭੰਤੇ ਨੂੰ।
A few moments later.
ਨਾ ਕੀ ਬਿਮਾਰੀ ਆ ਮਜੀਠੀਆ, ਤੈਨੂੰ ਅਕਲ ਨਹੀਂ ਹੈਗੀ? ਸਾਹਿਬ ਨਾਲ ਕਿੱਦਾਂ ਗੱਲ ਕਰੀਦੀ ਹੁੰਦੀ ਆ? ਭੰਤਿਆ ਸਾਹਿਬ ਹੋਊ ਤੇਰਾ, ਸਾਡੇ ਤਾਂ ਇੱਥੇ ਇਹੋ ਜਿਹੇ ਝੋਨਾ ਲਾਉਣ ਆਉਂਦੇ ਆ ਹਰ ਸਾਲ, ਤੇ ਤੂੰ ਇਹਨੂੰ ਸਾਰਾ ਪੰਜਾਬ ਸੰਭਾਈ ਬੈਠਾ।
हाँ, नहीं, तू समझा नहीं।
ਮਜੀਠੀਆ ਜੀ, ਜ਼ਿਆਦਾ ਸੱਚ ਨਾ ਬੋਲੋ, ਮੈਂ ਐਨ ਐਸ ਏ ਲਾ ਦੇਣੀ ਆ, ਫਿਰ ਉੱਥੇ ਬੈਠ ਕੇ ਕਰੀ ਜਾਈਓ ਚੀਂ ਚੀਂ।